ਕੇ ਦਿਖਾਓ ਜਿਹੜੀ ਆ ਕਢਾਈ ਵਾਲੀ ਆ।
ਹਾਂਜੀ।
ਚਲਾ ਦਿਓ। ਲਓ ਜੀ, ਇਹ ਕਢਾਈ ਵਾਲੀ ਮਸ਼ੀਨ। ਜਿਹੋ ਜਿਹਾ ਮਰਜ਼ੀ ਸੂਟ ਕਢਵਾ ਸਕਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੰਧੂ ਖੁਰਦ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਭੈਣ ਦੀ ਮਸ਼ੀਨ ਲਾਈ ਵੀ ਆ ਕੱਪੜੇ ਸਿਲਾਈ ਵਾਲੀ ਤੇ ਸੂਟ ਕਢਾਈ ਵਾਲੀ। ਵੱਧ ਜਾਣਕਾਰੀ ਲਵਾਂਗੇ ਜੀ ਆਪਾਂ ਭੈਣ ਤੋਂ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸੋ ਜੀ ਭੈਣ ਜੀ ਆਪਣਾ।
ਨਾਮ ਮੇਰਾ ਬਬਲਜੀਤ ਕੌਰ ਆ।
ਪਿੰਡ?
ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਆਪਣਾ।
ਜ਼ਿਲ੍ਹਾ? ਹਾਂਜੀ ਭੈਣ ਜੀ, ਕਿੰਨਾ ਟਾਈਮ ਹੋ ਗਿਆ ਆਪਣੀ ਮਸ਼ੀਨ ਲਾਈ ਨੂੰ ਜੀ ਕੱਪੜੇ ਨੂੰ?
ਆਪਣੀ ਨੂੰ ਹੋ ਗਏ ਵੀਰ ਜੀ 6-7 ਮਹੀਨੇ ਹੋ ਗਏ ਲੱਗੀ ਨੂੰ।
ਠੀਕ ਆ, ਕਿਵੇਂ ਚੱਲਦਾ ਕੰਮ?
ਕੰਮ ਪੂਰਾ ਵਧੀਆ ਚੱਲਦਾ, ਕਢਾਈ ਪੂਰੀ ਵਧੀਆ ਚੱਲਦੀ ਹੈਗੀ ਤੇ ਵਧੀਆ ਕੱਪੜਾ ਲੀੜਾ ਆਉਂਦਾ ਗਾ ਪਿੰਡ ਚੋਂ ਵੀ ਬਾਹਰੋਂ ਵੀ, ਤੇ ਵਧੀਆ ਆਉਂਦਾ ਹੈਗਾ।
ਠੀਕ ਆ। ਠੀਕ ਆ। ਠੀਕ ਆ।
ਜਿਹੇ
ਇਹ ਭੈਣ ਜੀ ਕਿਹੜੀ ਕੰਪਿਊਟਰ ਤੇ ਚੱਲਦੀ ਹੈ ਇਹ?
ਇਹ ਕੰਪਿਊਟਰ ਤੇ, ਹਾਂਜੀ,
ਤੇ ਜਿਹੜੀ ਮਰਜ਼ੀ ਕਢਾਈ ਕੱਢ ਲਓ ਇਹਦੇ ਤੇ, ਹੈਂ।
ਜਿਹੇ ਜਿਹੀ ਮਰਜ਼ੀ, ਜਿਹੇ ਜਿਹਾ ਕਸਟਮਰ ਕਹੂਗਾ ਉਹੋ ਜਿਹੀ ਆਪਾਂ ਕਢਾਈ ਕਰ ਦਿੰਦੇ ਹੈਗੇ।
ਠੀਕ ਆ।
ਜਦੋਂ ਮਰਜ਼ੀ ਲੈਣ ਵਾਲੇ, ਚਾਹੇ ਕਾਹਲੀ ਦਾ ਚਾਹੇ ਲੇਟ, ਜਦੋਂ ਮਰਜ਼ੀ ਆਪਾਂ ਉਹਦੀ ਦੇ ਦਿੰਦੇ ਸੂਟ ਵੀ, ਐ ਨਹੀਂ ਵੀ ਹੈਗਾ ਵੀ।
ਠੀਕ ਆ। ਕਿੰਨੇ ਕੁ ਆਪਣੇ ਸੂਟ ਵਿਖਾ ਦਿਓ ਮੈਨੂੰ ਮਾੜੇ ਜਿਹੇ।
ਹਾਂਜੀ, ਆਹ ਸੂਟ ਦੇਖੋ ਪਸ਼ਮੀਨਾ ਚ ਹੈ, ਆਹ ਪਸ਼ਮੀਨਾ ਚ ਕੱਢਿਆ ਹੋਇਆ ਆਪਣਾ, ਕਢਾਈ ਦੇਖੋ, ਕੋਈ ਮਰਜ਼ੀ ਕੱਪੜਾ, ਕੋਈ ਮਰਜ਼ੀ।
ਦਿਖਾ ਦਿਓ ਉੱਥੇ ਪਏ ਰਹਿੰਦੇ। ਹਾਂਜੀ। ਠੀਕ ਆ। ਇਹ ਕੱਪੜਾ ਜਿਹੜਾ ਮਰਜ਼ੀ ਹੋਵੇ ਜੀ, ਮੋਟਾ ਪਤਲਾ। ਠੀਕ ਆ। ਤੇ ਆਹ ਇਹ ਕਿਹੜਾ?
ਆਹ ਦੇਖੋ, ਆਹ ਕਰੇਬ ਚ ਹੈਗਾ।
ਅੱਛਾ, ਲਓ ਜੀ।
ਹਾਂਜੀ, ਆਹ ਹੁਣ ਕੱਢਣਾ ਹਜੇ, ਜਿੰਮੀ ਚੂ ਚ ਆਏ ਨੇਗੇ ਸਾਰੇ, ਜਿਹੇ ਜਿਹਾ ਮਰਜ਼ੀ ਡਿਜ਼ਾਈਨ।
ਠੀਕ ਆ। ਵੀ ਡਿਜ਼ਾਈਨ ਜਿਹੋ ਜੀ ਮਰਜ਼ੀ ਭੈਣ ਪਵਾ ਦੇ।
ਹਾਂਜੀ, ਆਹ ਵਰਕ ਸ਼ੀਸ਼ੇ ਵਾਲਾ ਮਿਰਰ ਵਰਕ ਆ ਗਿਆ।
ਅੱਛਾ ਜੀ।
ਆਹ ਸਿੰਧੀ ਦੀ ਕਢਾਈ ਹੈਗੀ, ਸਿੰਧੀ ਕਢਾਈ ਬਹੁਤ ਸਫਾਈ ਹੈਗੀ, ਜਿੱਦਾਂ ਹੱਥਾਂ ਦੀ ਕਢਾਈ ਹੁੰਦੀ ਇਦੋਂ ਵੀ ਵੱਧ ਸਫਾਈ ਆਉਂਦੀ ਸਿੰਧੀ ਕਢਾਈ ਚ ਆਪਣੇ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ, ਆਹ ਇਹ ਬਲੈਕ ਚ ਆ ਗਿਆ, ਇਹ ਦੁਪੱਟੇ ਨਾਲ ਦਾ ਗਾ, ਕਿਸੇ ਨੇ ਦੁਪੱਟਾ ਦਿੱਤਾ ਸੀ ਨਾਲ ਦੀ ਕਢਾਈ ਕਰੀ ਆ।
ਤੇ ਅਗਲੇ ਆ ਕਾਲਾ ਸੂਟ। ਠੀਕ ਆ। ਠੀਕ ਆ। ਅਗਲਾ।
ਆਹ ਆਪਣਾ ਬਾਹਰੋਂ ਆਏ ਬਾਰਡਰ, ਇਹ ਜਰੀ ਵਰਕ ਹੈਗਾ ਸਾਰਾ, ਵਿੱਚ ਹੋਲ ਕਰੇ ਹੋਏ ਨੇ ਸਾਰੇ, ਦੇਖੋ ਸਮਾਰ ਕੇ ਦੇ ਵਿੱਚ
ਹਾਂਜੀ। ਠੀਕ ਆ। ਹਾਂਜੀ। ਠੀਕ ਆ। ਲੋ ਭੈਣ।
ਇਦਾਂ ਦੇ ਸਾਰੇ ਆ। ਆਹ ਜਾਰਜੱਟ ਚ ਆ ਗਿਆ, ਆਪਣੇ ਕਰੇਬ ਚ ਆ ਗਿਆ ਦੂਜਾ, ਸਾਰੇ ਇਦਾਂ ਦੇ ਸੂਟ ਹੀ ਨੇ ਆਪਣੇ ਇਦਾਂ।
ਠੀਕ ਆ। ਠੀਕ ਆ। ਬਾਕੀ ਆ ਪਰੇ ਵੀ ਪਏ ਹਨ।
ਹਾਂਜੀ, ਉਹ ਕਢਾਉਣ ਵਾਲੇ ਨੇ, ਕੱਢਣ ਵਾਲੇ ਨੇ ਆਪਣੇ ਸਾਰੇ।
ਠੀਕ ਆ। ਭੈਣ ਜੀ ਦਾ ਘੱਟ ਤੋਂ ਘੱਟ ਖਰਚਾ?
ਘੱਟ ਤੋਂ ਘੱਟ ਆਪਾਂ 300 ਤੋਂ ਸ਼ੁਰੂ ਆ, ਜਿਵੇਂ ਕੱਟ ਵਰਕ ਕਰਾਉਣਾ, ਕੁਛ ਵੀ ਕਰਾਉਣਾ, ਸਾਰਾ ਪੂਰਾ ਫਿਨਿਸ਼ਿੰਗ ਨਾਲ ਮਿਲੂਗਾ ਆਪਣਾ ਸੂਟ।
ਠੀਕ ਆ।
ਜੇ ਇਹਦਾ ਜਿਹੇ ਜਿਹੀ ਬਾਕੀ ਕਢਾਈ ਹੋ ਹੈਵੀ ਹੋ ਥੋੜਾ ਜਿਹਾ ਉਹ ਰੇਟ ਹੋ ਜਾਂਦਾ ਗਾ, ਬਾਕੀ ਆਪਣਾ ਬਹੁਤ ਲੋ ਪ੍ਰਾਈਸ ਆ।
ਠੀਕ ਆ। ਠੀਕ ਆ। ਤੇ ਜੇ ਭੈਣ ਜੀ ਕਿਸੇ ਕੋਲ ਕੱਪੜਾ ਹੈਗਾ ਕਿ ਨਹੀਂ, ਜਾਂ ਆਪਣੇ ਕੋਲ ਹੁੰਦਾ ਹਾਜ਼ਰ?
ਹਾਂਜੀ, ਆਪਣੇ ਕੋਲ ਵੀ ਹੁੰਦਾ ਤੇ ਜ਼ਿਆਦਾਤਰ ਕਸਟਮਰ ਆਪਦੀ ਲਿਆਉਂਦਾ, ਪਸੰਦ ਦਾ ਲਿਆਉਂਦਾ ਸੂਟ ਤੇ ਪਸੰਦ ਦੀ ਕਢਾਈ ਕਰਵਾਉਂਦਾ ਗਾ।
ਠੀਕ ਆ।
ਕਢਾਉਣ ਡਿਜ਼ਾਈਨ ਆਪਣੇ ਕੋਲ ਬਹੁਤ ਨੇ ਤੇ ਜੇ ਉਹਨਾਂ ਚ ਕਢਾਉਣਾ ਗਾ ਤੇ ਨਹੀਂ ਬਸ ਆਪਦੇ ਪਸੰਦ ਦਾ ਲਿਆਉਂਦਾ ਡਿਜ਼ਾਈਨ।
ਠੀਕ ਆ। ਤੇ ਸਿਲਾਈ ਵੀ ਭੈਣ ਕਰਦੀ ਹੈ ਜੀ?
ਹਾਂਜੀ, ਆਹ ਆਪਣੇ ਸਿਲਾਈ ਵਾਲੇ ਨੇਗੇ, ਭੈਣ ਮੇਰੀ ਇਹ ਵੀ ਆਪਣੇ ਘਰੇ ਹੀ ਹੈਗੀ ਤੇ ਸਿਲਾਈ ਜਿਹੀ ਮਰਜ਼ੀ ਕਰਾ ਲਓ, ਜਿਹੇ ਮਰਜ਼ੀ ਸੂਟ ਕਰਵਾ ਲਓ, ਚਾਹੇ ਹੱਥਾਂ ਨੂੰ ਤਿਆਰ ਕਰਵਾ ਲਓ ਸੂਟ, ਆਪਾਂ ਹੱਥਾਂ ਨੂੰ ਵੀ ਦੇਵਾਂਗੇ ਤਿਆਰ ਕਰਕੇ।
ਹਾਂਜੀ। ਹਾਂਜੀ। ਇਹ ਮਸ਼ੀਨ ਕੰਪਿਊਟਰ ਵਾਲੀ?
ਇਹ ਕੰਪਿਊਟਰ ਵਾਲੀ, ਹਾਂਜੀ, ਇਹ ਪੂਰੀ ਸਪੀਡ ਆ ਇਹਦੀ, ਪੂਰੀ ਵਧੀਆ ਕਰਦੀ ਹੈ ਕਢਾਈ ਵੀ, ਕਢਾਈ ਵੀ ਕਰਦੀ ਮੂਹਰੀਆਂ ਤੇ, ਤੇ ਸਿਲਾਈ ਵੀ।
ਠੀਕ ਆ। ਲੋ ਭਰਾ, ਕੰਪਿਊਟਰ ਵਾਲੀ ਭੈਣ ਕੋਲ ਮਸ਼ੀਨ ਆ। ਠੀਕ ਆ। ਹਾਂਜੀ। ਠੀਕ ਆ। ਇਹ ਵਧੀਆ ਮਸ਼ੀਨ ਆ ਜਿਹੜੀ ਨਵੇਂ ਕੰਪਿਊਟਰ ਵਾਲੀ, ਨਵੀਂ ਟੈਕਨੋਲੋਜੀ।
ਹਾਂਜੀ, ਹੁਣ ਚੱਲੀ ਨਵੀਂ ਆ ਇਹ।
ਠੀਕ ਆ।
ਨਵੀਂ ਮਸ਼ੀਨ ਚੱਲੀ ਇਹ ਨਵੀਂ, ਇਹ ਪੂਰੀ ਵਧੀਆ ਕਢਾਈ ਹੈ, ਸਿਲਾਈ ਪੂਰੀ ਵਧੀਆ
ਤੇ ਸਿਲਾਈ ਕਿੰਨੇ ਕੁ ਟਾਈਮ ਚ ਕਰ ਦੋਗੇ ਮੰਨ ਕੇ ਚੱਲੋ?
ਸਿਲਾਈ ਆਪਾਂ 2-3 ਘੰਟੇ ਸੂਟ ਤਿਆਰ।
2-3 ਘੰਟੇ 'ਚ?
ਹਾਂਜੀ।
ਜਦੋਂ ਵੀ ਆਰਡਰ ਕਰਤਾ ਅਗਲੇ ਨੇ?
ਜਦੋਂ ਮਰਜ਼ੀ ਆਰਡਰ ਹੋ ਗਿਆ, ਬਸ ਉਹਦੀ ਆਪਾਂ ਕੰਪਲੀਟ ਕਰਕੇ ਦੇਣਾ ਸੂਟ ਅਗਲੇ ਨੂੰ, ਜਦੋਂ ਮਰਜ਼ੀ ਤਿਆਰ ਕਰ।
ਹਾਂਜੀ, ਠੀਕ ਆ। ਤੇ ਭੈਣ ਜੀ, ਆ ਮਸ਼ੀਨ ਚਲਾ ਕੇ ਦਿਖਾਓ ਜਿਹੜੀ ਆ ਕਢਾਈ ਵਾਲੀ ਆ।
ਹਾਂਜੀ।
ਚਲਾ ਦਿਓ। ਲਓ ਜੀ, ਇਹ ਕਢਾਈ ਵਾਲੀ ਮਸ਼ੀਨ ਜਿਹੋ ਜਿਹਾ ਮਰਜ਼ੀ ਸੂਟ ਕਢਵਾ ਸਕਦੇ ਹੋ। ਹਾਂਜੀ ਭੈਣ ਜੀ, ਡਿਜ਼ਾਈਨ ਬਾਰੇ ਦੱਸੋ ਜੀ।
ਹਾਂਜੀ ਵੀਰ ਜੀ, ਆਹ ਡਿਜ਼ਾਈਨ ਨੇ ਕਿ ਜਿਹੇ ਜਿਹਾ ਮਰਜ਼ੀ ਆਪਾਂ ਕਢਵਾ ਸਕਦੇ ਆਂਗੇ ਆਪਣੇ ਕੋਲੇ। ਇਹਦੀ ਫਾਈਲਾਂ ਹੁੰਦੀਆਂ ਨੇ, ਕੰਪਿਊਟਰ 'ਚ ਪੈਂਦੀਆਂ ਨੇ ਉਹ ਫਾਈਲਾਂ, ਤੇ ਫਿਰ ਆਪਾਂ ਜਿਹੇ ਜਿਹਾ ਮਰਜ਼ੀ ਦੇਖ ਸਕਦੇ ਹਾਂਗੇ ਡਿਜ਼ਾਈਨ।
ਹਾਂਜੀ, ਠੀਕ ਆ।
ਜੇ ਇਹਨਾਂ 'ਚ ਕੋਈ ਨਹੀਂ ਪਸੰਦ ਆਉਂਦਾ, ਆਪਣੇ ਕੋਲ ਹਜ਼ਾਰਾਂ ਹੀ ਡਿਜ਼ਾਈਨ ਹੈਗਾ, ਜੇ ਨਹੀਂ ਪਸੰਦ ਆਉਂਦਾ ਤਾਂ ਕਸਟਮਰ ਆਪਦਾ ਵੀ ਲਿਆ ਸਕਦਾ ਗਾ।
ਠੀਕ ਆ। ਇਹ ਜੇ ਫੋਨ ਚ ਅਗਲੇ ਨੇ ਤੁਹਾਨੂੰ ਵੀਡੀਓ ਭੇਜਤੀ ਵੀ ਆਹ ਡਿਜ਼ਾਈਨ ਚਾਹੀਦਾ, ਉਦਾਂ ਦਾ ਕਰ ਦਿੰਦੇ ਹੋ।
ਹਾਂਜੀ ਹਾਂਜੀ, ਉਦਾਂ ਦੀ ਕਰ ਦਾਂਗੇ।
ਤੇ ਆਪਣਾ ਫੇਸਬੁੱਕ ਤੇ ਚੈਨਲ ਕਿਹੜੇ ਨਾਮ ਤੇ ਹੈ ਜੀ?
ਆਪਣਾ ਫੇਸਬੁੱਕ ਤੇ, YouTube ਤੇ ਤੇ ਇੰਸਟਾਗ੍ਰਾਮ ਤੇ ਸੂਚ ਐਮਬ੍ਰੋਇਡਰੀ ਨਾਂ ਤੇ ਚੈਨਲ ਹੈਗਾ।
ਠੀਕ ਆ।
ਤੇ ਆਹ ਸੀ ਆਪਣਾ ਦੇਖੋ।
ਅੱਛਾ, ਕਾਰਡ ਵੀ ਆਪਣਾ।
ਹਾਂਜੀ,
ਲਓ ਜੀ, ਆਹ ਸੀ ਕਾਰਡ ਸੂਚ ਤੇ।
ਸੂਚ ਐਮਬ੍ਰੋਇਡਰੀ, ਆ ਉੱਪਰ ਨੰਬਰ ਆ ਮੇਰਾ, ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋਗੇ।
ਠੀਕ ਆ, ਠੀਕ ਠੀਕ ਹੈ ਜੀ। ਲਓ ਜੀ, ਠੀਕ ਹੈ ਕਾਰਡ।
ਤੇ ਇਹਦੇ ਤੇ ਆਪਣੀ ਦੇਖ ਸਕਦੇ ਵੀਡੀਓ ਪਾਈ ਹੋਈ ਨੇਗੇ।
ਠੀਕ ਹੈ, ਇਹਦੀ ਪਾਈਆਂ ਵੀਡੀਓ ਜਿਹੋ ਜਿਹਾ ਮਰਜ਼ੀ।
ਹਾਂਜੀ, ਸੂਟਾਂ ਦੀ ਪਾਈ ਹੋਈ ਨੇ ਵੀਡੀਓ ਸਾਰੀਆਂ।
ਠੀਕ ਆ।
ਹਾਂਜੀ,
ਤੇ ਜਿਹੜਾ ਇਹ ਸਿਸਟਮ ਜਿਹੜੀ ਮਸ਼ੀਨ ਹੈ, ਇਹਦਾ ਕੀ ਨਵਾਂ ਫੀਚਰ ਹੈ ਜਿਹਦੇ ਦੱਸਿਓ ਮਾੜਾ ਜਿਹਾ।
ਇਹਦੇ 'ਚ ਵੀਰ ਜੀ ਇੱਕ ਤਾਂ ਸਪੀਡ ਬਹੁਤ ਤੇਜ਼ ਆ ਸੂਟ ਦੀ, ਜਿੰਨੇ 4000 ਤੋਂ ਸਟਿਚ ਸ਼ੁਰੂ ਹੁੰਦੇ ਨੇਗੇ, ਕਾਫੀ ਸਪੀਡ ਆ ਤੇ ਕਾਫੀ ਤੇਜ਼ ਸਿਲਾਈ ਕਰਦੀ ਇਹ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਤੇ ਲਾਈਟ ਲੱਗੀ ਵੀ ਹੈ ਨੀਚੇ, ਜੇ ਆਪਾਂ ਰਾਤ ਨੂੰ ਸਟਿਚ ਕਰਨਾ ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ, ਧਾਗਾ ਪਾਉਂਦਾ ਨਹੀਂ ਪਤਾ ਲੱਗਦਾ।
ਹਾਂਜੀ,
ਤੇ ਮੂਹਰੀਆਂ ਤੇ ਕਢਾਈ ਕਰਦੀ ਹੈਗੀ ਇਹ, ਨਾਲ ਹੀ ਕਈ ਪ੍ਰਕਾਰ ਦੇ ਡਿਜ਼ਾਈਨ ਇਹਦੇ ਵਿੱਚ।
ਠੀਕ ਆ,
ਜੇ ਆਪਾਂ ਮੂਹਰੀਆਂ ਤੇ ਕਟਾਉਣੇ ਕੱਟ, ਧਾਗਾ ਆਪ ਕੱਟਦੀ ਹੈਗੀ, ਜੇ ਧਾਗਾ ਵੀ ਕੱਟਣ ਦੀ ਲੋੜ ਨਹੀਂ ਪੈਂਦੀ ਹੈਗੀ।
ਠੀਕ ਆ। ਹਾਂਜੀ, ਠੀਕ ਆ।
ਤੇ ਬੈਕ ਕਰਨੀ, ਪੱਕਾ ਕਰਨਾ, ਸਭ ਕੁਝ ਆਪ ਕਰਦੀ ਹੈ।
ਤੇ ਤੁਹਾਡਾ ਰੇਟ ਕਾਹਤੋਂ ਘੱਟ ਆ ਜੀ?
ਸਾਡਾ ਪਿੰਡ 'ਚ ਵੀਰੇ ਕੰਮ ਹੈਗਾ ਤੇ ਆਪਦੇ ਘਰੇ ਕੰਮ ਆ, ਤੇ ਤਾਂ ਕਰਕੇ ਆਪਾਂ ਕਿਹੜਾ ਕਿਰਾਇਆ ਦੇਣਾਗਾ, ਆਪਾਂ ਨਾਰਮਲ ਘਰੇ ਕੰਮ ਕਰਨਾਗਾ ਤੇ ਲੋਕਾਂ ਦੀ ਤਸੱਲੀ ਦਾ ਕੰਮ ਕਰਨਾਗਾ।
ਹਾਂਜੀ, ਠੀਕ ਆ, ਠੀਕ ਆ, ਠੀਕ ਆ। ਜੇ ਫਰਜ਼ ਕਰੋ ਜੀ ਸ਼ਹਿਰ ਚੋਂ ਕਿਸੇ ਨੇ ਦੋ ਚਾਰ ਸੂਟ ਫੜਾਉਣੇ ਆ ਤਾਂ ਫੜ ਕੇ ਲਿਆਉਂਗੇ?
ਹਾਂਜੀ, ਫੜ ਵੀ ਲਿਆਵਾਂਗੇ ਤੇ ਡਿਲੀਵਰੀ ਵੀ ਕਰਾਂਗੇ, ਦੂਰ ਨੇੜੇ ਫ੍ਰੀ ਡਿਲੀਵਰੀ ਹੈਗੀ।
ਠੀਕ ਆ, ਠੀਕ ਆ। ਉੱਥੇ ਵੀ ਬਰਨਾਲੇ ਬਰਨੂਲੇ ਜੇ ਨੇੜੇ ਹਨਾ, ਤੇ ਦੋ ਚਾਰ ਸੂਟ ਹੋਣ ਫੇਰ ਹਨਾ, ਇੱਕ ਅੱਧੇ ਤੋਂ ਨਹੀਂ ਜਾਂਦੇ।
ਹਾਂ ਹਾਂਜੀ, ਨੇੜੇ ਤੇੜੇ ਸਾਰੇ ਪਿੰਡਾਂ 'ਚ। ਹਾਂਜੀ ਹਾਂਜੀ, ਸਿੰਗਲ ਸੂਟ ਤੇ ਨਹੀਂ ਥੋੜਾ।
ਠੀਕ ਆ।
ਹਾਂਜੀ,
ਲੋ ਵੀ ਭੈਣੋ, ਤੇ ਭੈਣ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਆ ਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਆ ਕਰੋ ਤੇ ਭੈਣ ਨਾਲ ਕੰਟੈਕਟ ਕਰੋ। ਭੈਣ ਦਾ ਨੰਬਰ ਲਾਇਆ ਬਸ ਸਕਰੀਨ ਤੇ। ਤੇ ਸੂਟ ਜਿਹੋ ਜਿਹਾ ਮਰਜ਼ੀ ਭੈਣੋ ਕਰਵਾ ਸਕਦੇ ਹੋ ਕਢਵਾਈ, ਠੀਕ ਹੈ ਜੀ। ਲਓ ਜੀ, ਕਮੈਂਟ ਸ਼ੇਅਰ ਜ਼ਰੂਰ ਕਰਨਾ, ਲਾਈਕ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ।
ਲਾਈਕ ਸਬਸਕ੍ਰਾਈਬ।
Okay, bye.